ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ, ਜਿਹੜਾ ਪਿੰਡ ਹਲਕਾ ਵਿਧਾਇਕ ਦਾ ਹੈ, ਉਸ ਪਿੰਡ ਦੀ ਆਪਾਂ ਅੱਜ ਤੋਂ ਪਹਿਲਾਂ ਇੱਕ ਵੀਡੀਓ ਆਪਾਂ ਨੂੰ ਪ੍ਰਾਪਤ ਹੋਈ ਸੀਗੀ, ਅਹ ਜਿਹੜੀ ਬਿਜਲੀ ਮਹਿਕਮੇ ਨਾਲ ਸੰਬੰਧਿਤ ਸੀਗੀ। ਬਿਜਲੀ ਮਹਿਕਮੇ ਨਾਲ ਸੰਬੰਧਿਤ ਅ, ਜਿਹੜੀ ਵੀਡੀਓ ਇੱਕ ਇੱਥੋਂ ਦੀ ਪਤਵੰਤਿਆਂ ਨੇ ਭੇਜੀ ਸੀ ਆਪਣੇ ਕੋਲੇ, ਤੇ ਆਪਾਂ ਉਹਦੇ 'ਚ ਇਹ ਦੱਸਿਆ ਸੀਗਾ ਕਿ ਇੱਥੇ ਜਿਹੜੀਆਂ ਤਾਰਾਂ ਨੇ ਉਹ ਪਿਛਲੇ ਲਗਭਗ ਅੱਠ ਦਸ ਦਿਨ ਤੋਂ ਥੱਲੇ ਪਈਆਂ ਨੇ ਤੇ ਉਹਨਾਂ ਦੇ ਵਿੱਚ ਸਪਲਾਈ ਵੀ ਚੱਲ ਰਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਤਾਰਾਂ ਨੇ ਉਹ ਤੁਹਾਨੂੰ ਇੱਕ ਵਾਰ ਦਿਖਾ ਦੇਵਾਂ ਕਿ ਤਾਰਾਂ ਜਿਹੜੀਆਂ ਹੈਗੀਆਂ ਕਿਸ ਤਰ੍ਹਾਂ ਥੱਲੇ ਪਈਆਂ। ਦਸ ਦਿਨ ਤੋਂ ਬਿਜਲੀ ਮਹਿਕਮੇ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਉਸ ਵੀਡੀਓ ਤੋਂ ਬਾਅਦ ਉਸ ਖਬਰ ਤੇ ਕੋਈ ਕਾਰਵਾਈ ਕਰੇ। ਸੋ ਇੱਥੇ ਇੱਕ ਹੋਰ ਵੀ ਗੱਲ ਜਿਹੜੀ ਦੱਸਣੀ ਬਣਦੀ ਹੈ ਵੀ ਹਲਕਾ ਵਿਧਾਇਕ ਦਾ ਪਿੰਡ ਹੋਵੇ ਤੇ ਉੱਥੇ ਵੀ ਜਿਹੜਾ ਬਿਜਲੀ ਵਿਭਾਗ ਹੈ ਇਸ ਤਰ੍ਹਾਂ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੋਵੇ, ਇਹ ਗੱਲ ਜੇ ਇਹ ਇੱਥੇ ਵੀ ਅਹ, ਜਿਹੜੀ ਹੈਗੀ ਹੈ ਮਹਿਕਮਾ ਸੁਣਵਾਈ ਨਹੀਂ ਕਰਦਾ ਤਾਂ ਹੋਰ ਕਿਸੇ ਪਿੰਡ 'ਚ ਉਹ ਮਹਿਕਮਾ ਕਿਵੇਂ ਸੁਣਵਾਈ ਕਰੂਗਾ? ਤਸਵੀਰਾਂ ਤੁਹਾਨੂੰ ਅੱਗੇ ਦਿਖਾਉਣਾ ਹੈ ਕਿ ਜਿਹੜੀ ਹਾਲਤ ਹੈ ਬਿਜਲੀ ਵਿਭਾਗ ਦੀ ਕਿੱਡੀ ਮੰਦੀ ਹੈ। ਆਹ ਤਸ ਆਹ ਜਿਹੜੀ ਲਾਈਨ ਹੈ ਥੱਲੇ ਆਹ ਧਰਤੀ ਤੇ ਵਿਛੀ ਹੋਈ ਤੁਹਾਨੂੰ ਉਸੇ ਤਰ੍ਹਾਂ ਦਿਖਾਈ ਦੇ ਰਹੀ ਹੈ, ਉਹਦੇ ਨਾਲ ਜਿਹੜੀਆਂ ਹੋਰ ਤਾਰਾਂ ਵੀ। ਅੱਗੇ ਜਾ ਕੇ ਦੇਖੋ ਵੀ ਨਾਲੀ ਦੇ ਵਿੱਚ ਪਾਣੀ ਦੇ ਵਿੱਚ ਤਾਰਾਂ ਪਈਆਂ ਤੇ ਬਿਜਲੀ ਸਪਲਾਈ ਚੱਲ ਰਹੀ ਹੈ। ਅਗਲਾ ਦ੍ਰਿਸ਼ ਤੁਹਾਨੂੰ ਦਿਖਾਉਣਾ ਹੈ। ਆਹ ਘਰ ਹੈ ਸਾਹਮਣੇ ਤੇ ਘਰ ਦੇ ਇਸ ਗੇਟ ਦੇ ਥੱਲੇ ਤਾਰ ਪਈ ਹੈ।
ਖੋਲ ਦਾ ਗੇਟ ਖੋਲ ਦੇ।
ਸੋ ਬੰਦਾ ਦੇਖੋ ਵੀ ਇੱਥੋਂ ਹਰ ਰੋਜ਼ ਬੰਦੇ ਜਿਹੜੇ ਪਰਿਵਾਰ ਦਾ ਮੁਖੀ ਹੈ, ਗੇਟ ਖੋਲ ਕੇ ਵੀ ਤੁਹਾਨੂੰ ਦਿਖਾਊਗਾ ਵੀ ਇੱਥੋਂ ਹਰ ਰੋਜ਼ ਬੰਦੇ ਲੰਘਦੇ ਆ ਤੇ ਥੱਲੇ ਸਪਲਾਈ ਜਿਹੜੀ ਹੈਗੀ ਹੈ ਲਾਈਟ ਦੀ ਚੱਲ ਰਹੀ ਹੈ। ਸੋ ਗੱਲਬਾਤ ਕਰਦੇ ਆ ਕਿ ਇਦੋਂ ਪਹਿਲਾਂ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਅ, ਦੀ ਜਾਣਕਾਰੀ ਹੈ, ਅ, ਜਿਹੜੀ ਜਿਹੜੀ ਇਸ ਤੋਂ ਪਹਿਲਾਂ ਮਹਿਕਮੇ ਦੇ ਕਿਹੜੇ ਕਿਹੜੇ ਬੰਦਿਆਂ ਨੂੰ ਜਿਹੜੀ ਇਸ ਸੰਬੰਧੀ ਕੋਈ ਜਾਣਕਾਰੀ ਦਿੱਤੀ ਹੈ। ਬਾਈ ਅ, ਜਿਹੜੇ ਸਾਡੇ ਨਾਲ ਨੇ ਜਿਨ੍ਹਾਂ ਨੇ ਇਹ ਮਾਮਲਾ ਸਾਡੇ ਧਿਆਨ 'ਚ ਲਿਆਂਦਾ ਹੈ। ਬਾਈ ਜੀ, ਕੀ ਜਾਣਕਾਰੀ ਹੈ, ਕਿੰਨੇ ਦਿਨ ਤੋਂ ਇਹ ਜਿਹੜੀਆਂ ਹੈਗੀਆਂ ਤਾਰਾਂ ਥੱਲੇ ਪਈਆਂ?
ਬਾਈ ਸਤਿ ਸ੍ਰੀ ਅਕਾਲ। ਇਹ ਨਾ ਹਫਤਾ ਹੋ ਗਿਆ, ਇਹ ਪਹਿਲਾਂ ਮਕਾਨ ਨਾਲ ਤਾਰਾਂ ਬੰਨੀਆਂ ਹੋਈਆਂ ਸੀਗੀਆਂ ਉਹਨਾਂ ਨੇ ਮਕਾਨ ਨਵਾਂ ਬਣਾਉਣਾ, ਉਹਨਾਂ ਨੇ ਖੋਲ ਕੇ ਛੱਡ ਦਿੱਤੀਆਂ।
ਜੀ। ਹਾਂ।
ਉਸ ਤੋਂ ਬਾਅਦ ਅਸੀਂ ਬਿਜਲੀ ਵਾਲਿਆਂ ਨੂੰ ਸ਼ਿਕਾਇਤ ਕੀਤੀ ਹੈਗੀ।
ਹਾਂ।
ਉਹਦਾ ਜਿਹੜਾ ਨੰਬਰ ਕੰਪਲੀਟ ਨੰਬਰ ਆ ਉਹ ਤੇ ਸਾਡੇ ਕੋਲ ਮੈਸੇਜ ਆਏ ਵੇ ਆ, ਦੋ ਤਿੰਨ ਵਾਰਾਂ ਕੰਪਲੀਟਾਂ ਕਰ ਚੁੱਕੇ ਆਂਗੇ।
ਹਾਂ।
ਇੱਕ ਦਿਨ ਆਇਆ ਸੀਗਾ ਬਿਜਲੀ ਵਾਲਾ ਮੁੰਡਾ ਮੁੰਡਾ ਤੇ ਉਹ ਪੁੱਛ ਕੇ ਮੁੜ ਗਿਆ ਵੀ ਆ ਤਾਰਾਂ ਤੋਂ, ਤੇ ਕੁਛ ਤਾਰਾਂ ਕੱਟ ਕੇ ਉਹ ਕੋਠੇ ਤੇ ਸਿੱਟ ਗਿਆ।
ਹੂੰ ਹੂੰ
ਤੇ ਉਹ ਮੈਂ ਚੱਲੀ ਜਾਂਦੇ, ਉਹ ਮਤਲਬ ਫੇਰ ਨਹੀਂ ਆਇਆ ਗਿਆ। ਖੰਭਾ ਮੈਨੂੰ ਦੇਤਾ ਉਹਨੇ, ਖੰਭਾ ਲਿਆਂਦਾ, ਖੰਭਾ ਪਿਆ ਹੈਗਾ, ਫੇਰ ਕੋਈ ਉਹ ਨਹੀਂ ਆਇਆਗਾ।
ਖੰਭਾ ਦੇਤਾ, ਖੰਭਾ ਲਾਉਣ ਵਾਸਤੇ ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਗਾ। ਮੈਂ ਲੈ-
ਸੀਗੇ ਬਈ ਖੰਭਾ ਲਾਉਣ ਵਾਸਤੇ, ਮੈਂ ਤੁਹਾਨੂੰ ਦੱਸਦਾ ਮੜਾ ਨਹੀਂ।
ਹੂੰ।
ਬਾਈ ਆਇਆ ਸੀਗਾ ਇੱਥੇ, ਜੇਈ ਵੀ ਆਇਆ ਸੀਗਾ ਮੌਕੇ ਤੇ।
ਹੂੰ।
ਉਹ ਕਹਿੰਦੇ ਵੀ ਤੇਰੀ ਇੱਥੋਂ ਆਹ ਦੇਖੋ ਤੁਸੀਂ ਮਾੜਾ ਜ਼ੂਮ ਕਰਕੇ, ਇੱਥੇ ਆ ਟੋਆ ਪੱਟਿਆ ਸੀਗਾ।
ਹੂੰ। ਅੱਛਾ।
ਜੇਈ ਕਹਿੰਦਾ ਵੀ ਉਹ ਖੰਭਾ ਪਿਆ, ਕਹਿੰਦਾ ਵੀ ਇੱਥੇ ਖੰਭਾ ਲਾ ਕੇ, ਕਹਿੰਦਾ ਵੀ ਤੁਹਾਡੀ ਉਹ ਸਿੱਧੀ ਦੂਜੇ ਦੇ ਪੋਲ ਤੇ ਸਪਲਾਈ ਜਾਣੀ ਆ।
ਅੱਛਾ।
ਉਹ ਕਹਿੰਦਾ ਮੈਂ ਖੰਭਾ ਇੱਥੇ ਲਾ ਦਿੰਨਾ। ਇਹ ਹੁਣ ਜਿਹੜੇ ਜਿਨ੍ਹਾਂ ਦੇ ਫੀਡ ਫੈਕਟਰੀ ਲੱਗੀ ਆ, ਪਹਿਲਾਂ ਤਾਂ ਫੀਡ ਫੈਕਟਰੀ ਗਲਤ ਲੱਗੀ ਵੀ ਆ, ਜਿਹੜੀ ਇਹ ਪਿੰਡ 'ਚ ਲੱਗੀ ਵੀ ਆ।
ਹਾਂ। ਹਾਂ। ਹਾਂ।
ਇਹ ਕਹਿੰਦਾ ਬੰਦਾ ਕਹਿੰਦਾ ਵੀ ਫੀਡ ਫੈਕਟਰੀ ਵਾਲਾ ਮਾਲਕ ਕਹਿੰਦਾ ਮੈਂ ਇੱਥੇ ਖੰਭਾ ਨਹੀਂ ਲਵਾਉਣਾ, ਕਹਿੰਦਾ ਮੇਰੇ ਟਰੱਕ ਨਹੀਂ ਲੰਘਣੇ, ਹੈਵੀ ਟਰੱਕ ਜਿਹੜੇ ਵੱਡੇ ਟਰੱਕ ਆਉਂਦੇ ਆ।
ਅੱਛਾ।
ਕਹਿੰਦਾ ਵੀ ਉਹਨੂੰ ਦਿੱਕਤ ਲੱਗਦੀ ਆ।
ਹਾਂ।
ਅਸੀਂ ਕਿਹਾ ਵੀ ਸਾਰੇ ਬੰਦਿਆਂ ਨੇ ਸਹਿਮਤੀ, ਜਿੰਨੇ ਵੀ ਗਲੀ 'ਚ ਆਉਂਦੇ ਆ ਸਾਰਿਆਂ ਨੇ ਸਹਿਮਤੀ ਦਿੱਤੀ ਵੀ ਤੂੰ ਇੱਥੇ ਪੋਲ ਲਾ ਲਾ ਆਪਦਾ, ਬਲਕਿ ਆਹ ਘਰ ਵਾਲਿਆਂ ਨੇ ਵੀ ਸਹਿਮਤੀ ਦਿੱਤੀ ਆ ਵੀ ਆਪਦਾ ਤੂੰ ਪੋਲ ਇੱਥੇ ਲਾ ਲਾ।
ਹੂੰ। ਹੂੰ।
ਉਹ ਕਹਿੰਦਾ ਵੀ ਮੈਂ ਤਾਂ ਜਾਂ ਤਾਂ ਨਾਲੋਂ ਨਾਲੀ ਚਲਾਉਣਾ ਜਾਂ ਆਪਦੀ ਜਾਇਦਾਦ ਨਾਲੀ, ਜਾਂ ਕਹਿੰਦਾ ਮੈਂ ਉੱਥੇ ਲਾਉਣਾ।
ਹੂੰ। ਅੱਛਾ।
ਤੇ ਇੱਥੇ ਇਹਨੂੰ ਸਾਰੇ ਕਹਿੰਦੇ ਵੀ ਤੂੰ ਇੱਥੇ ਲਾ ਲਾ ਆਪਦਾ ਪੋਲ। ਇਹ ਕਹਿੰਦਾ ਮੈਂ ਇੱਥੇ ਨਹੀਂ, ਕਹਿੰਦਾ ਮੇਰੇ ਹੈਵੀ ਟਰੱਕ ਨਹੀਂ ਲੰਘਣਗੇ। ਇਹ ਫਿਰ ਜਿਉਂ ਦੀ ਤਿਉਂ ਤਾਰ ਆਈ ਪਈ ਹੈ।
ਠੀਕ ਹੈ।
ਬਾਈ ਰੌਲਾ ਇਹਨਾਂ ਦੋ ਧਿਰਾਂ ਦਾ, ਮੰਨ ਲਓ ਚੱਕੀ ਵਾਲਿਆਂ ਦਾ ਤੇ ਇਹਨਾਂ ਦਾ ਆਪਸ ਵਿੱਚ ਆ, ਪਰ ਸਾਡਾ ਕੋਈ ਕਸੂਰ ਨਹੀਂ, ਅਸੀਂ ਨਜਾਇਜ਼ ਤੰਗ ਹੋ ਰਹੇ ਹਾਂ, ਸਾਡਾ ਰਸਤਾ ਮੇਨ ਇਹੀ ਆ।
ਹਾਂ।
ਇਹਨਾਂ ਸਕੂਲ ਵੈਨਾਂ ਨਹੀਂ ਆਉਂਦੀਆਂ ਗੇ, ਬੱਚੇ ਪੜ੍ਹਦੇ ਆ ਇਹਨਾਂ ਦੇ, ਉਹ ਸਕੂਲ ਵੈਨਾਂ ਇੱਥੋਂ ਘੁੰਮ ਕੇ ਜਾਂਦੇ ਆ, ਇੱਥੋਂ ਬੱਚੇ ਲੈਣੇ, ਉਹ ਫਿਰ ਉਹ ਥੜੇ 'ਚ ਛੱਡ ਕੇ ਆਉਣੇ ਪੈਂਦੇ ਆ ਬੱਚੇ ਇਹਨਾਂ ਨੂੰ, ਤੇ ਲੈ ਕੇ ਵੀ ਆਉਣੇ ਪੈਂਦੇ ਆ।
ਹੂੰ। ਹੂੰ।
ਹੁਣ ਬਿਜਲੀ ਵਾਲੇ ਆਏ ਸੀਗੇ, ਬਿਜਲੀ ਵਾਲਿਆਂ ਨੂੰ ਆਪਾਂ ਕੀ ਕਹਿ ਸਕਦੇ ਹਾਂ, ਕਹਿੰਦੇ ਬਿਜਲੀ ਦਾ ਜੇਈ ਵੀ ਆਇਆ ਸੀਗਾ ਦੇਖ ਕੇ, ਬਿਜਲੀ ਦਾ ਲਾਈਨਮੈਨ ਵੀ ਆਇਆ ਸੀਗਾ, ਉਹ ਦੇਖ ਕੇ ਗਏ ਆ ਸਾਰਾ ਮੌਕਾ।
ਹੂੰ।
ਇਹ ਕਹਿੰਦੇ ਵੀ ਅਸੀਂ ਆਪਦੇ ਹੈਵੀ ਟਰੱਕ ਲੰਘਾਉਣੇ ਲੰਘਾਉਣੇ ਆ।
ਅੱਛਾ, ਇਹਦਾ ਮਤਲਬ ਜਿਹੜੀ ਇੱਥੋਂ ਦੇ ਟਰੱਕ ਲੰਘਣ ਕਰਕੇ ਇਹਨੇ ਤੇ ਖੰਭਾ ਤਾਂ ਹੋਰ ਕਿਤੇ ਵੀ ਲਾਇਆ ਜਾ ਸਕਦਾ ਹੈ।
ਉਹ ਖੰਭਾ ਲੱਗਦਾ ਨਹੀਂ ਬਾਈ ਹੋਰ ਕਿਤੇ, ਹੋਰ ਕਿੱਥੇ ਲੱਗੂਗਾ?
ਉਹ ਆਂਹਦੇ ਨਹੀਂ ਕਿ ਉੱਥੇ ਜਾਂ ਇੱਥੇ, ਉੱਥੇ
ਆਹ ਦੇਖੋ ਪਹਿਲਾਂ ਇੱਕ ਉਧਰ ਮਾਰੋ ਤੁਸੀਂ ਲਾਈਨ ਥੋੜਾ ਜਿਹਾ ਵੀ ਆਹ ਸਾਰੇ ਹੈਵੀ ਟਰੱਕਾਂ ਨੇ ਬਿਠਾਈ ਹੋਈ ਆ ਵੀ ਸਾਰੀ ਆ।
ਹੂੰ।
ਇੱਕ ਇੱਧਰ ਵੀ ਦੇਖ ਲਓ ਮਾੜਾ ਜਿਹਾ, ਆਹ ਸਾਰੀ ਨਾਲੀ ਬੰਦ ਕਰੀ ਹੋਈ ਆ।
ਫੀਡ ਫੈਕਟਰੀ ਦੇ ਮਾਮਲੇ ਕਰਕੇ ਜਿਹੜੀ, ਪਰ ਜੇ ਜੇ ਆਪਾਂ ਇਹ ਅਹ, ਆਖੀਏ ਵੀ ਫੀਡ ਫੈਕਟਰੀ ਕਰਕੇ ਵੀ ਇੱਥੇ ਅਹ, ਖੰਭਾ ਨਹੀਂ ਲੱਗਣਾ ਜਾਂ ਅਹ, ਮਤਲਬ ਤਾਰਾਂ ਐ ਵਿਛੀਆਂ ਰਹਿਣਗੀਆਂ, ਪਰ ਉਹ ਵੀ ਤਾਂ ਫਿਰ ਅਹ, ਕਿਸੇ ਹੱਦ ਤੱਕ ਠੀਕ ਨਹੀਂ ਨਾ ਗੱਲ।
ਹਾਂ
ਵੀ ਜੇ ਜੇ ਇੱਥੇ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ, ਥੱਲੇ ਜਿਹੜੀ ਬਿਜਲੀ ਸਪਲਾਈ ਪਈ ਹੈ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਹਾਂਜੀ, ਉਹ ਤੁਸੀਂ
ਬਾਈ ਜਿਹਦੇ ਜਿਹਦੇ ਗੇਟ ਦੇ ਵਿੱਚ ਅਹ, ਹੈਗੀ ਆ ਲਾਈਨ ਪਈ ਹੈ, ਬਾਈ ਨਾਲ ਗੱਲ ਕਰਵਾਇਓ ਕਿ ਉਹਨਾਂ ਨੂੰ ਕੋਈ ਦਿੱਕਤ ਹੈ ਨਹੀਂ। ਬਾਈ ਕੀ ਕਹਿਣਾ ਚਾਹੁੰਦੇ, ਤੇਰੇ ਗੇਟ ਦੇ ਵਿੱਚ ਜਿਹੜੀ ਇਹ ਲਾਈਨ ਪਈ ਹੈ, ਹਰ ਵਕਤ ਇੱਥੇ ਸਪਲਾਈ ਚੱਲਦੀ ਹੈ, ਕਿਸ ਤਰ੍ਹਾਂ ਲੰਘਦੇ ਹੋ ਤਾਂ ਕੀ ਦਿੱਕਤ, ਕੋਈ ਦਿੱਕਤ ਨਹੀਂ ਤੁਹਾਨੂੰ?
ਹੂੰ। ਦਿੱਕਤ ਆਉਂਦੀ ਆਉਣ ਜਾਣ ਦੀ, ਡਰ ਲੱਗਦਾ ਰਹਿੰਦਾ ਸਪਲਾਈ ਜਦੋਂ।
ਫਿਰ ਹਾਂ,
ਤੇ ਡਰ ਕੇ ਲੰਘਦੇ ਆ ਬਾਈ, ਇਹ ਬਾਹਰ ਡਾਈ ਲਾ ਦੇ
ਹੂੰ ਹਾਂ।
ਜਿਹੜੇ ਜਿਹੜੀ ਮੰਨ ਲਓ ਸਪਲਾਈ ਚੱਲਦੀ ਹੈ ਤੁਹਾਡੀ, ਜੇ ਕੋਈ ਲੱਗ ਜਾਂਦਾ ਹੈ ਨਾਲ ਇਹਦੇ ਕਰੰਟ ਦੇ ਨਾਲ ਲੱਗ ਜਾਂਦਾ ਹੈ, ਫਿਰ
ਬੱਚਿਆਂ ਨੂੰ ਬਾਹਰ ਨਹੀਂ ਨਿਕਲਣਾ।
ਇਹ ਬਿਜਲੀ ਵਾਲਿਆਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ।
ਉਹ ਜਿਹੜੀ ਅਹ, ਤਸਵੀਰ ਆਪਾਂ ਤੁਹਾਨੂੰ ਅੱਗੇ ਵੀ ਦਿਖਾਈ ਸੀ ਤੇ ਹੁਣ ਦੁਬਾਰਾ ਫਿਰ ਦਿਖਾ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਨੇ। ਬੇਸ਼ੱਕ ਵਿਵਾਦ ਕੋਈ ਵੀ ਹੋ ਸਕਦਾ ਹੈ, ਕੋਈ ਫੀਡ ਫੈਕਟਰੀ ਦਾ ਹੋ ਸਕਦਾ ਹੈ ਮਸਲਾ, ਕੋਈ ਹੋਰ ਕਿਸੇ ਦਾ ਹੋ ਸਕਦਾ ਹੈ, ਪਰ ਜੇ ਇੱਥੇ ਕੋਈ ਬੰਦੇ ਦਾ ਨੁਕਸਾਨ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰੀ ਕਿਹਦੀ, ਗੱਲ ਤਾਂ ਇੱਥੇ ਆ ਕੇ ਖੜਦੀ ਹੈ। ਜਿਹੜੇ ਜੋੜ ਨੇ ਬਿਜਲੀ ਦੀਆਂ ਤਾਰਾਂ ਦੇ ਤੁਹਾਨੂੰ ਥੱਲੇ ਕਰਕੇ ਦਿਖਾ ਦਿੰਦਾ।
ਆਪ ਟੇਪ ਕਰੀ ਉੱਤੇ।
ਆ ਜੋੜ ਭਾਵੇਂ ਟੇਪ ਕਰਤੀ, ਪਰ ਜੋੜ ਹਜੇ ਵੀ ਨੰਗਾ ਹੈ।
ਹੂੰ।
ਨਾਲ ਜਿਹੜਾ ਗੇਟ ਦੇ ਵਿੱਚ ਜੋੜ ਹਜੇ ਵੀ ਅਹ, ਸਾਹਮਣੇ ਨੰਗਾ ਹੈ। ਆਹ ਥੱਲੇ ਇੱਥੇ ਵੀ ਜੋੜ ਨੰਗੇ ਪਏ ਐ, ਇਸ ਜਗ੍ਹਾ ਤੇ ਵੀ। ਸੋ ਘੱਟੋ ਘੱਟ ਅ, ਬਿਜਲੀ ਮਹਿਕਮੇ ਨੂੰ ਓਨੀ ਦੇਰ ਤੱਕ, ਜਿੰਨੀ ਤਾਂ ਦੇਰ ਤੱਕ ਕੋਈ ਵਿਵਾਦ ਹੈ, ਚਲੋ ਮੰਨ ਲੈਂਦੇ ਕੋਈ ਵਿਵਾਦ ਹੈਗਾ ਹੈ, ਪਰ ਓਨੀ ਦੇਰ ਤੱਕ ਇਹਦਾ ਕੋਈ ਟੈਂਪਰੇਰੀ ਹੱਲ ਕਰ ਦੇਣਾ ਚਾਹੀਦਾ ਹੈ। ਕਿਸੇ ਘਰ ਦੇ ਨਾਲ ਟੰਗੀ ਜਾ ਸਕਦੀ ਹੈ, ਕਿਸੇ ਹੋਰ ਕੋਈ ਖੰਭਾ ਹੋਰ ਕਿਸੇ ਅ, ਜਗ੍ਹਾ ਤੇ ਲਾਇਆ ਜਾ ਸਕਦਾ ਹੈ। ਪਰ ਜੇ ਕੋਈ ਨੁਕਸਾਨ ਹੁੰਦਾ ਫਿਰ ਤਾਂ ਜਦੋਂ ਉਦੋਂ ਬਾਅਦ ਨੁਕਸਾਨ ਕਰਵਾ ਕੇ ਵੀ ਤਾਂ ਇਹ ਕੰਮ ਕਰਨਗੇ ਹੀ।
ਬਾਈ ਜੀ, ਅਸੀਂ ਤਾਂ ਮੈਂ ਉਹ ਯਾਨੀ ਕਿ ਕੰਪਲੀਟ ਜਿਹੜਾ ਉਹਨਾਂ ਦਾ ਕੰਪਲੀਟ ਨੰਬਰ ਆ, ਉਹ ਤੇ ਕੰਪਲੀਟ ਕਰ ਚੁੱਕੇ ਹਾਂ ਦੋ ਤਿੰਨ ਵਾਰ।
ਹੂੰ।
ਕੋਈ ਸੁਣਵਾਈ ਨਹੀਂ, ਸਾਡੇ ਕੋਲ ਮੈਸੇਜ ਵੀ ਪਏ ਆ।
ਹੂੰ।
ਅਸੀਂ ਸਪੈਸ਼ਲ ਫੋਨ ਵੀ ਲਾਇਆ, ਜੇਈ ਨੂੰ ਫੋਨ ਨਹੀਂ ਚੱਕਦਾ ਸਾਡਾ।
ਅੱਛਾ, ਫੋਨ ਨਹੀਂ ਚੱਕਦਾ ਹੁਣ।
ਹਾਂ, ਫੋਨ ਨਹੀਂ ਚੱਕਿਆ। ਮੈਂ ਬਹੁਤ ਫੋਨ ਲਾਏ ਆ, ਉਹਨਾਂ ਦਾ ਨੰਬਰ ਹੈ ਮੇਰੇ ਕੋਲ ਸਰਕਾਰੀ, ਮੇਰੇ ਕੋਲ ਨੰਬਰ ਹੈਗਾ, ਉਹ ਤੇ ਫੋਨ ਲਾਏ ਆ, ਮੈਂ ਫੋਨ ਨਹੀਂ ਕੋਈ ਚੱਕਿਆ ਕੱਲ ਦਾ ਉਹਨੇ ਕੋਈ।
ਹੂੰ। ਹੂੰ।
ਪਰਸੋਂ ਫੋਨ ਲਾਇਆ ਸਾਨੂੰ, ਸੋਮਵਾਰ ਨੂੰ ਅਸੀਂ ਆਵਾਂਗੇ, ਹੱਲ ਕਰਾਂਗੇ। ਸੋਮਵਾਰ ਵੀ ਲੰਘ ਚੱਲਿਆ ਅੱਜ।
ਹੂੰ। ਸੋ
ਇੱਕ ਨਾਕੇ ਕੋਈ ਨਾਲ ਮਰ ਕੇ ਜੱਬ ਖੜਾ ਹੋਊਗਾ।
ਹਾਂਜੀ,
ਜੇ ਕੋਈ ਨਾਕੇ ਨਾਲ ਮਰ ਗਿਆ, ਤਾਰਾ ਥੱਲੇ ਪੈਂਦਾ, ਜੱਬ ਖੜਾ ਹੋਊਗਾ।
ਉਹੀ ਉਹੀ ਗੱਲ ਤਾਂ ਅਸੀਂ ਕਹਿ ਰਹੇ ਹਾਂ ਕਿ ਜੇ ਬੰਦਾ ਕੋਈ ਨੁਕਸਾਨਿਆ ਗਿਆ ਤਾਂ ਬਾਅਦ ਚ ਬਾਅਦ ਚ ਘਰ ਪੱਟਿਆ ਜਾਊਗਾ, ਬਿਜਲੀ ਵਾਲੇ ਤਾਂ
ਹਾਂ, ਜ਼ਿੰਮੇਦਾਰ ਕੌਣ ਇਹਦਾ?
ਹਾਂ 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 ਹਾਂ।
ਅਹ, ਚੁੱਪ ਕਰਕੇ ਬਹਿ ਜਾਣਗੇ। ਸੋ ਇਹ ਹਲਕਾ ਵਿਧਾਇਕ ਅੰਮ੍ਰਿਤਪਾਲ ਸ- ਸਿੰਘ ਸੁਖਾਨੰਦ ਦੇ ਪਿੰਡ ਦੇ ਵਿੱਚ ਜਿਹੜੀ ਬਿਜਲੀ ਮਹਿਕਮੇ ਦੀ ਕਾਰਗੁਜ਼ਾਰੀ ਹੈ, ਤੁਹਾਡੇ ਸਾਹਮਣੇ ਹੈ। ਆਹ ਦੇਖ ਸਕਦੇ ਹੋ ਤਸਵੀਰਾਂ।